ਜੀ ਮਾਨਯੋਗ ਸੀਪੀ ਸਾਹਿਬ ਸਰਦਾਰ ਸ੍ਰੀ ਗੁਰਪ੍ਰੀਤ ਸਿੰਘ ਢੁਲਰ ਵੱਲੋਂ ਜਿਹੜੀ ਸ਼ਹਿਰ ਵਿੱਚ ਚਲਾਈ ਜਾ ਰਹੀ ਮੁਹਿੰਮ ਜਿਹਦੇ ਅੰਤਰਗਤ ਜਿਹੜੇ ਮਾੜੇ ਅੰਸਰ ਆ ਇਹਨਾਂ ਦੇ ਕਾਰਵਾਈ ਕਰਦੇ ਹੋਏ ਸਾਨੂੰ ਜਿਹੜੀ ਡਿਵੀਜ਼ਨ ਨੰਬਰ ਏ ਹੈਗੀ ਹੈ ਇਹਨੂੰ ਇੱਕ ਬਹੁਤ ਵੱਡੀ ਸਫਲਤਾ ਮਿਲੀ ਹੈ ਤੇ ਮਾਮਲਾ ਹੈਗਾ ਕਿ ਇੱਥੇ ਜਿਹੜਾ ਅਰੋਗ્ય ਆਯੁਸ਼ਮਨ ਅਰੋਗ્ય ਕੇਂਦਰ ਹੈਗਾ ਆ ਇੱਥੇ ਚੋਰੀਆਂ ਦੀ ਵਾਰਦਾਤ ਕਾਫੀ ਹੋ ਰਹੀ ਸੀ ਜਿਸ ਵਿੱਚ ਸਾਨੂੰ ਇੱਕ ਕੰਪਲੇਂਟ ਜਿਹੜੇ ਡਾਕਟਰ ਸਮੀਰ ਵੱਲੋਂ ਦਰਜ ਕੀਤੀ ਸੀਗੀ ਤੇ ਜਿਸ ਤੇ ਕਾਰਵਾਈ ਕਰਦੇ ਮਕਮਲ ਨੰਬਰ 50 ਦਰਜ ਕੀਤਾ ਗਿਆ ਤੇ ਅਧੀਨ ਤਾਰਾ 3314 305 ਬੀ ਐਨ ਐਸ थाना ਏ ਡਿਵੀਜ਼ਨ ਜੀ ਹੁਣ ਇਹਦੇ ਵਿੱਚ ਸਾਨੂੰ ਜਿਹੜਾ ਚੋਰ ਸੀਗਾ ਇਸ ਵਿੱਚ ਵੌਂਟਡ ਉਹ ਆਪਾਂ ਅਰੈਸਟ ਕਰ ਲਿਆ ਹੈਗਾ ਆ ਤੇ ਜਿਹੜਾ ਚੋਰ ਹੈਗਾ ਆ ਉਹਦੇ ਵਿੱਚੋਂ ਜਿਹੜਾ ਦੋਸ਼ੀ ਹੈਗਾ ਸਤਨਾਮ ਸਿੰਘ ਉਪਸਤਾ ਪੁੱਤਰ ਹਰਬੰਸ ਸਿੰਘ ਵਾਸੀ ਮਕਾਨ ਨੰਬਰ 1943 ਚੁੰਗੀ ਤਰਨਤਾਰਨ ਰੋਡ ਅੰਮ੍ਰਿਤਸਰ ਇਸ ਤੋਂ ਸਾਨੂੰ ਚਾਰ ਪੱਖੇ ਜਿਹੜੇ ਚੋਰੀ ਹੋਏ ਸੀਗੇ ਮੋਹੱਲਾ ਕਲੀਨਿਕ ਟੈਂਡਰ ਜਿਹੜਾ ਕਲੀਨਿਕ ਹੈਗਾ ਇੱਕ ਵਾਲ ਪੈਨ ਅਲੂਮੀਨੀਅਮ ਡੋਰ ਫਰੇਮ ਤੇ ਜਿਹੜਾ ਈ ਰਿਕਸ਼ਾ ਇਹ ਯੂਜ਼ ਕਰਦੇ ਸੀਗੇ ਸਮਾਨ ਦੀ ਧੋਹਾ ਧੋਈ ਨੂੰ ਉਹ ਆਪਾਂ ਰਿਕਵਰ ਕਰਦੇ ਆ ਸਰ ਕਿੱਥੇ ਵੇਚਦਾ ਇਹ ਸਮਾਨ ਇਹ ਜਿਹੜਾ ਇਹ ਜਿਹੜਾ ਸਮਾਨ ਸੀਗਾ ਇਹ ਇਹ ਨਸ਼ੇੜੀ ਹੈਗਾ ਇਹ ਨਸ਼ੇ ਕਰਨ ਦਾ ਆਦੀ ਜੀ ਦਾ ਤੇ ਜਿਹੜਾ ਸਮਾਨ ਹੈਗਾ ਇਹ ਜਿਹੜੇ ਕਬਾੜੀ ਹੈਗੇ ਉਹਨਾਂ ਨੂੰ ਦਿੱਤਾ ਹੈ ਕਬਾੜੀਆਂ ਦੇ ਕਾਰਵਾਈ ਹੋਈ ਹੈ ਜੀ ਬਿਲਕੁਲ ਬਿਲਕੁਲ ਇਹ ਤਫ਼ਸੀਲ ਆਪਾਂ ਜਾਰੀ ਹੈਗੀ ਹੈ ਏਡੀਪੀ ਹੈ ਕੇ ਤੇ ਮੋਲ ਕੇ ਸਾਨੂੰ ਨਾਮ ਤੇ ਇਸੇ ਪਹਿਲਾਂ ਵੀ ਕੋਈ ਚੋਰੀ ਮੰਨੀ ਹੈ ਪਹਿਲਾਂ ਜੀ ਇਸ ਤੋਂ ਪਹਿਲਾਂ ਵੀ ਇਹਨੇ ਇਸੇ ਹੀ ਜਿਹੜਾ ਆਯੂਸ਼ਮਾਨ ਰੋਗਿਆ ਕੇਂਦਰ ਹੈਗਾ ਆ ਇਹਦੇ ਤੋਂ ਮਤਲਬ ਪਹਿਲਾਂ ਵੀ ਚੋਰੀਆਂ ਕੀਤੀਆਂ ਸੀਗੀਆਂ ਤੇ ਉਹ ਵੀ ਆਪਾਂ ਪੱਕੇ ਜਿਹੜੇ ਰਿਕਵਰ ਕਿੰਨੇ ਬੰਦੇ ਇਨਵੋਲਵ ਹੋਏ ਕਿ ਇਹਦੇ ਵਿੱਚ ਹਜੇ ਤੱਕ ਦੇ ਇੱਕ ਹੀ ਜਿਹੜਾ ਹੈਗਾ ਦੋਸ਼ੀ ਸਤਨਾਮ ਸਿੰਘ ਔਰ ਸਤਾ ਆਪਾਂ ਉਹਨੂੰ ਅਰੈਸਟ ਕੀਤਾ ਹੈਗਾ ਤੇ ਜੇ ਕਾਰ ਕਾਰ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਜਿਸ ਸਾਨੂੰ ਪਤਾ ਲੱਗਿਆ ਤੇ ਆਪਾਂ ਹੋਰਾਂ ਨੂੰ ਵੀ ਵੈਸੇ ਇਹ ਨਿਰੀਖਣ ਖੌਦਦਾ ਸੀ ਜੀ ਇਹ ਇਨਸਟਾਈ ਚਲਾਉਂਦਾ ਸੀਗਾ ਕੱਲਾ ਹੀ ਇਸਮਾਨ ਚੁੱਕ ਕੇ ਬਲੈਕ ਮੈਂ ਜੀ ਕੱਲਾ ਹੀ ਹੈ ਇਹਦੇ ਵਿੱਚ ਸਾਨੂੰ ਸੀਸੀਟੀਵੀ ਫੁਟੇਜ ਵੀ ਮਿਲੀ ਸੀ ਜਿਹੜੇ ਆਪ ਵੱਲੋਂ ਮੀਡੀਆ ਵੱਲੋਂ ਇਹਨੂੰ ਪੇਸ਼ ਵੀ ਕੀਤਾ ਸੀਗਾ ਤੇ ਇਹ ਆਪ ਹੀ ਇਕੱਲਾ ਹੀ ਸੀ ਜਦੋਂ ਕਿਦਾਂ ਕਿਦਾਂ ਰਿਮਾਂਡ ਹੈ ਇਹ ਇੱਕ ਦਿਨ ਦਾ ਰਿਮਾਂਡ ਮਿਲਿਆ ਥੈਂਕ ਯੂ